ਲੱਖ ਤੁਹਾਡੇ ਕੋਲੇ ਸੋਹਣੀਆਂ ਸੋਹਣੀਆਂ ਗੱਡੀਆਂ ਨੇ ਬਾਹਰਲੇ ਦੇਸ਼ 'ਚ, ਲੱਖ ਤੁਹਾਡੇ ਕੋਲੇ ਚੰਗੇ ਚੰਗੇ ਮਕਾਨ ਨੇ ਬਾਹਰਲੇ ਦੇਸ਼ 'ਚ, ਤਿੰਨ ਤਿੰਨ ਗੱਡੀਆਂ ਖੜ੍ਹੀਆਂ ਨੇ ਤੁਹਾਡੇ ਕੋਲੇ, ਚਾਹੇ ਪੰਜ ਪੰਜ ਖੜ੍ਹੀਆਂ ਨੇ, ਪਰ ਜਦੋਂ ਤੁਸੀਂ ਔਲਾਦ ਨੂੰ ਉਰੇ ਛੱਡ ਕੇ ਜਾਂਦੇ ਹੋ ਨਾ, 10-20 ਦਿਨ ਮਿਲ ਕੇ, ਉਦੋਂ ਤੁਹਾਡਾ ਮਨ ਹੈ ਜਿਹੜਾ ਮਾਪਿਆਂ ਦਾ, ਉਹ ਜਾਣਿਓ ਵੀ ਉਹ ਕੀ ਕਹਿੰਦਾ, ਵੀ ਉਹ ਕਿਹੜਾ ਸਮਾਂ ਸੀ ਜਦੋਂ ਮੈਂ ਬੱਚਿਆਂ ਨੂੰ ਬਾਹਰ ਨੂੰ ਭੇਜਿਆ, ਚੌ ਹੱਥੇ ਨੇ, ਵੀ ਖਬਰ ਨਹੀਂ ਬਾਹਰਲੇ ਦੇਸ਼ 'ਚ ਕੀ ਹੈ। ਅੱਜ ਵੀ ਜਿਨ੍ਹਾਂ ਦੇ ਬੱਚੇ ਨਹੀਂ ਗਏ, ਉਹਨਾਂ ਨੂੰ ਬੜਾ ਇਹ ਹੈ, ਪਰ ਲੇਕਿਨ ਉਹ ਜਿਹੜੇ 20 ਸਾਲ ਨੇ ਨਾ ਬੱਚਿਆਂ ਦੇ ਨਾਲ, ਜਦੋਂ ਸਟਰਗਲ ਕਰਦੇ ਨੇ ਇੱਥੇ ਆ ਕੇ ਬਾਹਰਲਿਆਂ ਦੇਸ਼ਾਂ 'ਚ ਬੱਚੇ, ਤੇ ਉਹ ਮਿਲਦੇ ਨਹੀਂ ਉਹ 20 ਸਾਲ ਕਿਸੇ ਵੀ ਕੀਮਤ 'ਤੇ, ਕਿਉਂਕਿ ਉਮਰ ਹੋ ਜਾਂਦੀ ਹੈ 55-60 ਸਾਲ ਦੀ, ਤੇ ਕੁਛ ਨਹੀਂ ਬਣਦਾ ਉਦੋਂ। ਮਨ ਕਹਿੰਦਾ ਵੀ ਯਾਰ, ਉਹ ਮੈਂ ਕਿੱਥੋਂ ਲਿਆਵਾਂ ਜਵਾਨੀ, ਜਿਹੜੀ ਮੈਂ ਇਹਨਾਂ ਬੱਚਿਆਂ ਨਾਲ ਟਾਈਮ ਸਪੈਂਡ ਕਰਨਾ ਸੀ 20 ਸਾਲ, ਹੁਣ ਨਹੀਂ ਮਿਲਦੀ। ਇਸ ਲਈ ਠੀਕ ਹੈ, ਮੰਨਿਆ ਕਿ ਜਿਨ੍ਹਾਂ ਕੋਲੇ ਤਾਂ ਪੈਸੇ ਨਹੀਂ ਹੈਗੇ, ਘੱਟ ਪੈਸੇ ਨੇ, ਉਹ ਤਾਂ ਬੇਸ਼ੱਕ ਆਓ ਯਾਰ ਮੇਰੇ ਵਰਗੇ, ਕਿਉਂਕਿ ਮੇਰੇ ਵਰਗੇ ਨੇ ਲੱਕੜ ਦੀ ਤਲਵਾਰ ਨਾਲ ਲੜਾਈ ਕੀਤੀ ਆ ਸਾਰੀ ਜ਼ਿੰਦਗੀ। ਪਰੰਤੂ ਜਿਨ੍ਹਾਂ ਕੋਲੇ ਯਾਰ ਕਿੱਲੇ 100-100 ਨੇ, 50-50 ਕਿੱਲੇ ਨੇ, ਉਹ ਵੀ ਉਰੇ ਬੈਠੇ ਰੋਂਦੇ ਨੇ। ਮੈਂ ਕੱਲ੍ਹ ਇੱਕ ਬਾਬਾ ਜੀ ਨੂੰ ਮਿਲਿਆ, ਮੈਂ ਕਿਹਾ ਜੀ ਕਿੰਨੀ ਜ਼ਮੀਨ ਹੈ ਉੱਥੇ? ਕਹਿੰਦਾ ਜੀ 150 ਵਿੱਘਾ ਜ਼ਮੀਨ ਹੈ ਜੀ, ਸਾਰਾ ਟੱਬਰ ਉਰੇ ਬੈਠੇ ਆ, ਹੁਣ ਬੱਚੇ ਜਾਂਦੇ। ਮੈਂ ਕਿਹਾ ਜੀ ਸਾਡੇ ਕੋਲੇ ਤਾਂ 5-7 ਵਿੱਘੇ ਜ਼ਮੀਨ ਸੀ, ਅਸੀਂ ਤਾਂ ਚੱਲ ਆਉਣਾ ਹੀ ਸੀ। ਤੁਸੀਂ? ਕਹਿੰਦੇ ਜੀ ਅਸੀਂ ਚੌ ਹੱਥੇ ਜਵਾਕ ਭੇਜ ਲਏ, ਹੁਣ ਜਦੋਂ ਜਵਾਕਾਂ ਨੂੰ ਕਹਿੰਦੇ ਆ ਵੀ ਚਲੋ ਵਾਪਸ ਚੱਲੀਏ, ਹੁਣ ਉਹ ਕਹਿੰਦੇ ਨੇ ਨਾ ਜੀ ਅਸੀਂ ਨਹੀਂ ਜਾਣਾ, ਸਾਨੂੰ ਤਾਂ ਮੁਸ਼ਕ ਆਉਂਦਾ। ਜਿਹੜੇ ਪੋਤੇ ਨੇ ਉਹ ਕਹਿੰਦੇ ਪੋਤੇ ਦਾ ਪੈਰ ਗੋਹੇ 'ਚ ਪੈ ਗਿਆ, ਉਦੋਂ ਹੀ ਫਲਾਈਟ ਲੈ ਲਈ ਵੀ ਚਲੋ ਵਾਪਸ ਜਾਣਾ ਹੈ, ਇੱਥੇ ਤਾਂ ਕੁਛ ਵੀ ਨਹੀਂ ਹੈਗਾ, ਇੱਥੇ ਤਾਂ ਗੰਦੀਆਂ ਰੋਡਾਂ ਨੇ। ਪੋਤਿਆਂ ਨੇ ਪੋਤੀਆਂ ਨੇ ਕਿਹਾ ਤੇ ਕਹਿੰਦੇ ਉਸੇ ਦਿਨ ਜਹਾਜ਼ ਦਾ ਟਿਕਟ ਕਟਾ ਕੇ ਆਏ, 3 ਮਹੀਨੇ ਵਾਸਤੇ ਗਏ ਸੀ। ਇਸ ਲਈ ਬਹੁਤ ਸੋਚ ਸਮਝ ਕੇ ਬਾਹਰਲੇ ਦੇਸ਼ਾਂ ਦਾ ਕਦਮ ਹੈ ਜਿਹੜਾ ਉਹ ਚੱਕਿਆ ਕਰੋ। ਕੋਈ ਪਤਾ ਨਹੀਂ ਹੈਗਾ ਕਿਹਨੂੰ ਲੋੜ ਕਦੋਂ ਪੈਂਦੀ ਹੈ। ਮਾਪੇ ਬਿਮਾਰ ਹੋ ਜਾਂਦੇ ਨੇ। ਮੇਰੇ ਕੋਲੇ PGI ਸੈਂਕੜੇ ਲੋਕ ਪਹੁੰਚਦੇ ਨੇ, USA ਤੋਂ ਬੱਚੇ ਨਹੀਂ ਆਉਂਦੇ, ਕੈਨੇਡਾ ਤੋਂ ਬੱਚੇ ਨਹੀਂ ਆਉਂਦੇ। ਇੱਕ ਮੇਰੀ ਜਾਣ ਪਛਾਣ ਵਾਲਾ ਬਜ਼ੁਰਗ ਰੁਲ ਕੇ ਮਰਿਆ ਮੇਰੇ ਹੱਥਾਂ 'ਚ।
ਉਹ ਕਹਿੰਦਾ, ਕਿਹੜਾ ਸਮਾਂ ਸੀ ਜਦੋਂ ਮੈਂ ਪੁੱਤ ਉੱਥੇ ਤੋਰਿਆ। ਪਰੰਤੂ ਜਦੋਂ ਉਹ ਮਰ ਗਿਆ, ਉਦੋਂ ਬਾਅਦ 'ਚ ਪੁੱਤ ਨੇ ਆ ਕੇ 100-100 ਗ੍ਰਾਮ ਦੀਆਂ ਗੁਲਾਬ ਜਾਮਣਾਂ, ਸ਼ਰਧਾਂਜਲੀ ਦੇਣ ਵਾਲੇ ਲੀਡਰ ਨਾ ਬਹੁਤ ਸੇਵਾ ਕੀਤੀ ਹੈ ਜੀ। ਮੈਨੂੰ ਪਤਾ ਉਹ ਰੋਂਦਾ ਸੀਗਾ ਬੰਦਾ, ਜਦੋਂ ਉਹ ਇੱਥੇ ਬਿਮਾਰ ਸੀਗਾ ਨਾ, ਉਦੋਂ 3 ਮਹੀਨੇ ਕੋਈ ਸ਼ਰੀਕੇ ਚੋਂ ਕਦੇ ਜਾਇਆ ਕਰੇ, ਕਦੇ ਕੋਈ ਜਾਇਆ ਕਰੇ, ਫਿਰ ਉਹ ਜਵਾਬ ਦੇ ਦਿਆ ਕਰੇ ਸ਼ਰੀਕੇਬਾਜ਼, ਫਿਰ ਉਹ ਇਕੱਲਾ ਵਿਚਾਰਾ ਮੇਰੇ ਨਾਲ ਬੈਠ ਕੇ ਜਾਇਆ ਕਰੇ। ਇਸ ਲਈ ਬਾਹਰਲਾ ਦੇਸ਼, ਜਿਨ੍ਹਾਂ ਕੋਲੇ ਪੈਸਾ ਹੈਗਾ, ਉਹਨਾਂ ਦੀ ਤਾਂ ਤਰਾਸਦੀ ਹੈ। ਜਿਨ੍ਹਾਂ ਕੋਲੇ ਨਹੀਂ ਹੈਗਾ, ਜਿਹਨੇ ਘੁੱਟਣ 'ਚ ਜ਼ਿੰਦਗੀ ਬਤੀਤ ਕੀਤੀ ਹੈ, ਉਹ ਬੇਸ਼ੱਕ ਨਿਕਲੋ ਬਾਹਰਲੇ ਦੇਸ਼ ਨੂੰ, ਗੱਲੇ ਕੋਈ ਨਹੀਂ। ਕੋਈ ਨਾ, ਇੱਕ ਪੀੜ੍ਹੀ ਜੇ ਮਾੜੀ ਮੋਟੀ ਤਰੱਦਦ ਕੱਟ ਲੂ, ਦੂਜੀ ਤਾਂ ਦੋ ਪੈਸੇ ਹੋ ਜਾਣਗੇ। Thank you ਜੀ ਸਾਰਿਆਂ ਦਾ।